ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੀ ਅੱਜ ਦੀ ਕਹਾਣੀ। ਬਹੁਤ ਹੀ ਸੋਹਣੀ ਕਹਾਣੀ ਹੈ, ਇੱਕ ਵਾਰੀ ਜ਼ਰੂਰ ਸੁਣਿਓ। ਤੇ ਇਹ ਕਹਾਣੀ ਇਸ ਤਰ੍ਹਾਂ ਦੀ ਹੈ ਕਿ ਤੁਹਾਨੂੰ ਇੰਨਾ ਕੁ ਮੋਟੀਵੇਟ ਤੁਹਾਡੇ ਵਿੱਚ ਭਰ ਦੇਗੀ ਕਿ ਤੁਸੀਂ ਆਪ ਦੇ ਆਪ ਨੂੰ ਇੰਨਾ ਕੁ ਮੋਟੀਵੇਟਿਡ ਸਮਝੋਗੇ ਕਿ ਹਾਂ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਤੇ ਬਹੁਤ ਹੀ ਆਸਾਨੀ ਦੇ ਨਾਲ ਸੋਚੋਗੇ, ਸਾਡੇ ਲਈ ਤਾਂ ਬਿਲਕੁਲ ਨਹੀਂ ਔਖਾ ਹੈਗਾ। ਤੁਹਾਨੂੰ ਮੈਂ ਇਹ ਕਹਾਣੀ ਇੱਦਾਂ ਦੀ ਸੁਣਾਉਣ ਜਾ ਰਹੀ ਹਾਂ ਕਿ ਇੱਕ ਕਿ ਜਿਹੜੀ ਲੜਕੀ ਸੀ ਉਹਨੇ ਕਿਸ ਤਰ੍ਹਾਂ ਆਪਦੀ ਚਲੋ ਲਾਈਫ ਤਾਂ ਠੀਕ ਠਾਕ ਬਤੀਤ ਕੀਤੀ ਤੇ ਅਗਾਂਹ ਆਪਣੇ ਬੱਚਿਆਂ ਦੇ ਲਈ ਕੀ ਕੁਛ ਬਣਾਇਆ ਇੱਕ ਲੜਕੀ ਨੇ। ਠੀਕ ਹੈ, ਇਹ ਕਹਾਣੀ ਬਹੁਤ ਹੀ ਸੋਹਣੀ ਕਹਾਣੀ ਹੈ। ਜੇ ਤੁਸੀਂ ਇੱਕ ਵਾਰੀ ਇਹਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲਓਗੇ ਤਾਂ ਤੁਸੀਂ ਕਦੇ ਵੀ ਹਾਰ ਨਹੀਂ ਮੰਨੋਗੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕਰਨ ਤੋਂ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਇਹ ਕਹਾਣੀ ਹੈਗੀ ਹੈ ਇੱਕ ਪਲਕ ਕੁੜੀ ਨਾਂ ਦੀ, ਜੋ ਕਿ ਬਹੁਤ ਹੀ ਕੀ ਛੋਟੀ ਉਮਰ ਸੀ ਉਹਦੀ, ਜਿਵੇਂ ਦਸ ਬਾਰਾਂ ਸਾਲ ਦੀ ਲਾ ਲਓ। ਤੇ ਪਰ ਉਹ ਕੁੜੀ ਇੰਨੀ ਕੁ, ਉਹਦੇ ਗਰੀਬ ਜਿਹਾ ਮਾਂ ਬਾਪ ਸੀ, ਬਹੁਤ ਹੀ ਗਰੀਬ ਸੀ, ਜਿਵੇਂ ਪਿਓ ਰਿਕਸ਼ੇ ਵਾਲਾ ਸੀ ਤੇ ਇਸ ਤਰ੍ਹਾਂ ਮਾਂ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ। ਠੀਕ ਹੈ, ਇਸ ਤਰ੍ਹਾਂ ਦੀ ਕਹਾਣੀ ਹੈ। ਤੇ ਜਿਹੜੀ ਹੁੰਦੀ ਏ ਪਲਕ ਹੁੰਦੀ ਏ, ਇਹ ਬਹੁਤ ਹੀ ਛੋਟੀ ਹੁੰਦੀ ਏ, ਜਿਵੇਂ ਕਿ ਅੱਠਾਂ ਦਸਾਂ ਸਾਲਾਂ ਦੀ ਲਾ ਲਓ ਕਹਾਂ। ਤੇ ਉਹ ਅੱਠਾਂ ਦਸਾਂ ਸਾਲਾਂ ਦੀ ਹੁੰਦੀ ਏ ਤੇ ਉਹ ਜਦੋਂ ਹੁੰਦੀ ਏ ਬਹੁਤ ਹੀ ਛੋਟੀ ਉਮਰ ਵਿੱਚ, ਤੇ ਉਹ ਕੀ ਦੇਖਦੀ ਏ, ਉਹਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਉਹ ਸੋਚਦੀ ਏ ਕਿ ਹਾਂ, ਕਿਹੋ ਜਿਹੀ ਲਾਈਫ ਹੈ ਸਾਡੀ ਕਿ ਹਾਂ ਖਾ ਲਓ ਪੀ ਲਓ ਬਸ, ਨਾ ਕੋਈ ਪੜ੍ਹਾਈ ਲਈ ਕੋਈ ਪੜ੍ਹਨਾ ਚਾਹਵੇ ਤਾਂ ਵੀ ਨਹੀਂ ਪੜ੍ਹ ਸਕਦਾ, ਕਿਉਂਕਿ ਇੰਨੇ ਖਰਚੇ ਨਹੀਂ ਕੋਈ ਚੱਕ ਸਕਦਾ ਸੀ। ਠੀਕ ਹੈ, ਉਹ ਕੁੜੀ ਫਿਰ ਵੀ ਆਪਦੇ ਆਪ ਨੂੰ ਬਹੁਤ ਮੋਟੀਵੇਟਿਡ ਰੱਖਦੀ ਸੀ ਕਿ ਹਾਂ, ਜਿਵੇਂ ਬਹੁਤ ਹੀ ਹੁਸ਼ਿਆਰ ਹੁਸ਼ਿਆਰ ਸੀ। ਉਹ ਇਸ ਤਰ੍ਹਾਂ ਹੀ ਆਪਦੀ ਜ਼ਿੰਦਗੀ ਬਤੀਤ ਕਰਦੀ ਹੈ, ਜਿਵੇਂ ਸ਼ੁਰੂ ਤੋਂ ਹੀ ਜਿਵੇਂ ਜੋ ਵੀ ਹੈਗਾ ਘਰੇ ਖਾ ਲਿਆ ਬਸ, ਨਾ ਕਿਸੇ ਤੋਂ ਮੰਗਣਾ ਜਾਂ ਨਾ ਕੁਛ ਨਹੀਂ। ਉਹਨੂੰ ਮੰਗਣ ਤੋਂ ਬਹੁਤ ਜ਼ਿਆਦਾ ਹਿਚਕਚਾਹਟ ਹੁੰਦੀ ਸੀ ਕਿ ਹਾਂ ਕਿ ਮੈਂ ਮੰਗ ਕਿਸੇ ਤੋਂ ਮੰਗ ਕੇ ਨਹੀਂ ਖਾਣਾ। ਅਤੇ ਜਦੋਂ ਦਸਾਂ ਬਾਰਾਂ ਸਾਲਾਂ ਦੀ ਹੁੰਦੀ ਹੈ ਅਤੇ ਫਿਰ ਹੌਲੀ ਹੌਲੀ ਥੋੜ੍ਹੀ ਜਿਹੀ ਜਿਵੇਂ ਚੌਦਾਂ ਕੁ ਸਾਲਾਂ ਦੀ ਹੋ ਜਾਂਦੀ ਹੈ, ਉਹ ਸੋਚਦੀ ਹੈ ਕਿ ਮੈਂ ਜ਼ਿੰਦਗੀ ਵਿੱਚ ਕੁਛ ਇਹੋ ਜਿਹਾ ਕਰਨਾ ਕਿ ਜਿਸ ਦੇ ਨਾਲ ਮੈਨੂੰ ਕਦੇ ਵੀ ਮੰਗਣਾ ਨਾ ਪਵੇ ਅਤੇ ਮੇਰੇ ਬੱਚਿਆਂ ਦੀ ਕੱਲ੍ਹ ਨੂੰ ਜ਼ਿੰਦਗੀ ਇਹੋ ਜਿਹੀ ਨਾ ਹੋਵੇ ਜਿਵੇਂ ਕਿ ਅਸੀਂ ਬਤੀਤ ਕੀਤੀ ਹੈ। ਅਤੇ ਉਹ ਕੀ ਕਰਦੀ ਹੈ ਕਿ ਸੋਚਦੀ ਹੈ ਕਿ ਮੈਂ ਕੀ ਕਰਾਂ ਕੀ ਕਰਾਂ। ਉਹ ਪਹਿਲਾਂ ਕਿਸੇ ਦੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਬਾਰੇ ਮਾਂ ਨਾਲ ਲੈ ਜਾਂਦੀ ਸੀ, ਥੋੜ੍ਹੀ ਬਹੁਤ ਜਾਣਕਾਰੀ ਸੀ। ਅਤੇ ਉਹ ਆਂਹਦੇ ਕਿ ਤੂੰ ਨਾ ਕਿਸੇ ਇੱਕ ਘਰ ਦਾ ਕੰਮ ਲੈ ਲਾ। ਉਹਦੀ ਮਾਂ ਕਹਿੰਦੀ ਕਿ ਹੁਣ ਤੂੰ ਸਾਰਾ ਕੰਮ ਕਰ ਲੈਂਦੀ ਹੈ ਅਤੇ ਮੇਰੇ ਨਾਲ ਹੈਲਪ ਕਰਦੀ ਹੈ, ਤੂੰ ਇਕੱਲੀ ਕਰਿਆ ਕਰ ਅਤੇ ਆਪਦੇ ਪੈਸੇ ਕਮਾਇਆ ਕਰ। ਉਹ ਵੀ ਸੋਚਦੀ ਸੀ ਕਿ ਹਾਂ, ਮੈਂ ਕੁਛ ਕਰਾਂ ਤਾਂ ਐਵੇਂ ਦਾ ਹੀ ਕਰਾਂ ਕਿ ਹਾਂ ਕੱਲ੍ਹ ਮੇਰੇ ਕੋਲ ਵੀ ਕੋਈ ਪੈਸਾ ਹੋਵੇ। ਉਹਨੇ ਕੀ ਕੀਤਾ, ਕੰਮ ਕਰਨਾ ਸ਼ੁਰੂ ਕਰ ਦਿੱਤਾ ਇੱਕ ਘਰ ਦਾ। ਉਹਨੇ ਇੱਕ ਘਰ ਦਾ ਕੰਮ ਜਦੋਂ ਸ਼ੁਰੂ ਕੀਤਾ ਤਾਂ ਉਹਨੂੰ ਜਿਹੜਾ ਵੀ ਥੋੜ੍ਹੇ ਬਹੁਤੇ ਦੋ ਤਿੰਨ ਸੌ ਰੁਪਏ ਮਿਲਦਾ ਸੀ ਉਹਨੂੰ, ਜਿਹੜੇ ਵੀ ਉਹਨੂੰ ਪੈਸੇ ਮਿਲਦੇ ਸੀ ਅਤੇ ਉਹਦੇ ਵਿੱਚੋਂ ਕਿ ਜਦੋਂ ਆਪਦੀ ਕਮਾਈ ਉਹਦੀ ਅੱਡ ਸੀ ਅਤੇ ਫਿਰ ਉਹਨੂੰ ਆਪਦੇ ਮਾਂ ਪਿਓ ਨੂੰ ਕੁਛ ਦਿੰਦੀ ਸੀ, ਜਦੋਂ ਹੈ ਨਾ ਰੋਟੀ ਪਾਣੀ ਦਿੰਦੇ ਸੀ ਵਧੀਆ, ਜਦੋਂ ਵੀ ਕਿਤੇ ਲੋੜ ਪੈਂਦੀ ਸੀ ਆਪਦੇ ਮਾਂ ਪਿਓ ਨੂੰ ਪੈਸੇ ਦਿੰਦੀ ਸੀ। ਉਹ ਜਦੋਂ ਕੁੜੀ ਐਵੇਂ ਕੰਮ ਕਰਦੀ ਕਰਦੀ ਹੌਲੀ ਹੌਲੀ ਦੋ ਤਿੰਨਾਂ ਘਰਾਂ ਦਾ ਫੜ ਲਿਆ, ਤਿੰਨ ਚਾਰ ਘਰਾਂ ਦਾ ਕੰਮ ਕਰ ਲੈਂਦੀ ਸੀ ਅਤੇ ਉਹਦੇ ਕੋਲ ਹਜ਼ਾਰ ਕੁ ਰੁਪਈਆ ਹੋ ਜਾਂਦਾ ਸੀ।
ਇਹ ਹਜ਼ਾਰ ਰੁਪਈਆ ਮਹੀਨੇ ਦਾ ਇਕੱਠਾ ਕਰ ਲੈਂਦੀ ਸੀ। ਅਤੇ ਉਹ ਜਦੋਂ ਇਕੱਠਾ ਕਰਦੀ ਸੀ, ਐਵੇਂ ਹੀ ਕੁੜੀ ਦੀ ਹੌਲੀ ਹੌਲੀ ਉਮਰ ਬਤੀਤ ਹੁੰਦੀ, ਹਜ਼ਾਰ ਰੁਪਈਆ ਤੁਹਾਨੂੰ ਪਤਾ ਐਵੇਂ ਹੀ ਉਹਨੇ ਆਪਦੇ ਪੈਸੇ ਕਾਫੀ ਜਮ੍ਹਾਂ ਕਰ ਲਏ। ਅਤੇ ਉਹਨੂੰ ਨਾ ਉਹ ਮਤਲਬ ਕਿਸੇ ਮੁੰਡੇ ਨੂੰ ਪਿਆਰ ਕਰਨ ਲੱਗ ਪਈ ਜਦੋਂ ਅਠਾਰਾਂ ਕੁ ਸਾਲਾਂ ਦੀ ਹੁੰਦੀ ਹੈ, ਸਤਾਰਾਂ ਅਠਾਰਾਂ ਸਾਲਾਂ ਦੀ, ਅਤੇ ਉਹ ਪਿਆਰ ਉਹ ਵੀ ਹੁੰਦਾ ਗਰੀਬ ਹੀ ਹੈ, ਬਹੁਤ ਗਰੀਬ ਹੁੰਦਾ ਉਹ ਵੀ। ਅਤੇ ਉਹ ਉਹਨੂੰ ਪਿਆਰ ਕਰਨ ਲੱਗ ਪੈਂਦੀ ਹੈ ਅਤੇ ਉਹ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹੈ। ਅਤੇ ਜਦੋਂ ਉਹਦੇ ਕੋਲ ਪੈਸਾ ਧੇਲਾ ਹੁੰਦਾ ਸੀ ਅਤੇ ਉਹ ਉਹਨੂੰ ਉਹਦੇ ਮਾਂ ਪਿਓ ਨੇ ਵੀ ਕਰ ਦਿੱਤਾ, ਚਲੋ ਨਾ ਉਹਨੇ ਉਹਨਾਂ ਨੇ ਵੇਖਿਆ ਅਤੇ ਪਰ ਉਹਨਾਂ ਕਿਹਾ ਕਿ ਹਾਂ ਮੁੰਡਾ ਬਹੁਤ ਗਰੀਬ ਹੈ, ਪਰ ਉਹਨਾਂ ਨੂੰ ਆਪਦੀ ਕੁੜੀ 'ਤੇ ਸੀ ਕਿ ਰੋਟੀ ਤਾਂ ਖਾ ਹੀ ਲੈਣਗੇ, ਸਾਡੀ ਕੁੜੀ ਮਿਹਨਤ ਕਰਦੀ ਹੈ। ਅਤੇ ਫਿਰ ਹੈ ਨਾ ਉਹਨਾਂ ਗਰੀਬ ਲੋਕਾਂ ਨੂੰ ਕੀ ਹੁੰਦਾ ਨਾ। ਅਤੇ ਉਹਨਾਂ ਨੇ ਫਿਰ ਉਹਨਾਂ ਦੋਵਾਂ ਦਾ ਵਿਆਹ ਕਰ ਦਿੱਤਾ। ਅਤੇ ਜਿਹੜੀ ਕੁੜੀ ਸੀ ਅਤੇ ਉਹ ਸੋਚਦੀ ਕਿ ਹਾਂ ਮੈਂ ਵਿਆਹ ਕਰਵਾ ਲਿਆ ਹੈ, ਪਰ ਨਾ ਮੈਂ ਹੁਣ ਬੱਚਾ ਨਹੀਂ ਲਵਾਂਗੀ, ਕਿ ਜਵਾਕ ਲਵਾਂਗੀ ਤਾਂ ਫਿਰ ਮੇਰਾ ਕੰਮ ਛੁੱਟ ਜਾਣਾ, ਮੇਰਾ ਘਰ ਵਾਲਾ ਤਾਂ ਕੁਛ ਕੰਮ ਹੀ ਨਹੀਂ ਕਰਦਾ। ਅਤੇ ਨਾ ਉਹਦਾ ਘਰ ਵਾਲਾ ਵੀ ਵੈਸੇ ਤਾਂ ਮਿਹਨਤੀ ਸੀ ਅਤੇ ਉਹ ਦਿਹਾੜੀ ਦੱਪਾ ਕਰਦਾ ਸੀ, ਅਤੇ ਪਰ ਜੇ ਤੁਹਾਨੂੰ ਪਤਾ ਉਹ ਕਮਾਈ ਉਨੀ ਕੁ ਘਰਾਂ ਵਿੱਚ ਲੱਗ ਜਾਂਦੀ। ਫਿਰ ਉਹ ਹੌਲੀ ਹੌਲੀ ਮੁੰਡੇ ਨੂੰ ਕਹਿੰਦੀ ਹੈ ਕਿ ਆਪਾਂ ਹਜੇ ਕਿ ਆਪਾਂ ਨਾ ਕੁਛ ਕਰਨਾ ਹੈ, ਆਪਾਂ ਕੁਛ ਵੱਖਰਾ ਕਰੀਏ, ਕਿ ਹਾਂ ਕੰਮ ਤਾਂ ਮੈਂ ਕਰਦੀ ਹਾਂ, ਪੰਜਾਂ ਛੇਆਂ ਘਰਾਂ ਦਾ ਕਰਨ ਲੱਗ ਪਈ। ਅਤੇ ਉਹ ਉਹਦੇ ਕੋਲ ਪੰਦਰਾਂ ਸੌ ਰੁਪਈਆ ਹੋ ਜਾਂਦਾ ਸੀ ਅਤੇ ਉਹਦੇ ਵਿੱਚੋਂ ਹਜ਼ਾਰ ਰੁਪਈਆ ਸੇਵ ਕਰ ਲੈਂਦੀ ਸੀ, ਪੰਜ ਕੁ ਸੌ ਰੁਪਈਏ ਨਾਲ ਗੁਜ਼ਾਰਾ ਕਰ ਲੈਂਦੀ ਸੀ, ਮਾੜਾ ਖਾਣਾ ਮਾੜਾ ਪੀਣਾ। ਜਦੋਂ ਲੋਕਾਂ ਦੇ ਘਰਾਂ ਵਿੱਚ ਜਾਂਦੀ ਸੀ ਅਤੇ ਉਹ ਲੋਕਾਂ ਦੇ ਘਰਾਂ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਮ ਲੋਕ ਜਿਹੜੇ ਹੁੰਦੇ ਨੇ ਕਿ ਵਧੀਆ ਘਰਾਂ ਦੀਆਂ ਹੁੰਦੀਆਂ ਨੇ ਲੇਡੀਜ਼, ਉਹ ਥੋੜ੍ਹੇ ਜਿਹੇ ਕੱਪੜੇ ਖਰਾਬ ਹੋਏ ਹੀ ਖਰਾਬ ਕੱਪੜੇ ਦੇ ਦਿੰਦੀਆਂ ਨੇ ਕਿ ਜਿਹੜੀ ਕੰਮ ਕਰਨ ਆਉਂਦੀਆਂ ਉਹਨਾਂ ਨੂੰ ਦੇ ਦਿੰਦੀਆਂ ਜਾਂ ਪਾ ਲੈਂਦੀਆਂ। ਉਹਨੂੰ ਇਸ ਤਰ੍ਹਾਂ ਹੀ ਜਦੋਂ ਘਰਾਂ ਵਿੱਚ ਜਾਂਦੀ ਸੀ ਨਾ ਤਾਂ ਉਹ ਕਹਿੰਦੇ ਨੇ ਕਿ ਹਾਂ ਕਿ ਕੋਈ ਇੱਕ ਦੋ ਸੂਟ ਦੇ ਦੇ ਨੇ। ਅਤੇ ਉਹਨਾਂ ਨੇ ਜਿਹੜੇ ਗਰੀਬ ਤੁਹਾਨੂੰ ਪਤਾ ਪਰਿਵਾਰ ਹੁੰਦੇ ਉਹ ਇੱਕ ਸੂਟ ਨਾਲ ਵੀ ਕਿੰਨਾ ਚਿਰ ਕੱਢ ਲੈਂਦੇ ਨੇ, ਦੋ ਤਿੰਨਾਂ ਸੂਟਾਂ ਨਾਲ ਵਧੀਆ ਆਪਦੀ ਜ਼ਿੰਦਗੀ ਦੇ ਛੇ ਸੱਤ ਮਹੀਨੇ ਕੱਢ ਲੈਂਦੇ ਨੇ। ਠੀਕ ਹੈ, ਉਹ ਬਹੁਤ ਗਰੀਬ ਸੀ ਅਤੇ ਇਸ ਕਰਕੇ ਉਹਦੇ ਕੋਲ ਕੱਪੜੇ ਕਾਫੀ ਹੋ ਜਾਂਦੇ ਸੀ ਕਿ ਜਿਵੇਂ ਪੰਜਾਂ ਛੇਆਂ ਘਰਾਂ 'ਚ ਕੰਮ ਕਰਦੀ ਸੀ ਅਤੇ ਤੁਹਾਨੂੰ ਪਤਾ ਹੀ ਹੈ ਛਮਾਹੀ 'ਤੇ ਕੋਈ ਦੋ ਦੇ ਦਿੰਦਾ, ਕੋਈ ਤਿੰਨ ਦੇ ਦਿੰਦਾ, ਇਸੇ ਕਰਕੇ ਛਮਾਹੀ ਵਿੱਚ ਉਹਨੂੰ ਦਸ ਬਾਰਾਂ ਸੂਟ ਹੋ ਹੀ ਜਾਂਦੇ ਸੀ ਸਾਰਿਆਂ ਘਰਾਂ ਵਿੱਚੋਂ ਮਿਲਾ ਕੇ, ਵੀ ਕੋਈ ਸਾਲ ਦਾ ਦਿੱਤਾ ਕੋਈ। ਉਹਨੇ ਨਾ ਸੂਟ ਜਿਹੜੇ ਵਧੀਆ ਵਧੀਆ ਜਿਹੜੇ ਉਹਨੇ ਸੋਹਣੇ ਲੱਗਦੇ ਸੀ, ਉਹਨੇ ਬੜੇ ਹੀ ਨਾ ਚੰਗੀ ਤਰ੍ਹਾਂ ਉਹਨਾਂ ਨੂੰ ਸਾਂਭ ਕੇ ਰੱਖਣਾ, ਕਿ ਉਹਨੂੰ ਨਾ ਕੱਪੜਿਆਂ ਦਾ ਪਿਆਰ ਸੀ ਕਿ ਹਾਂ ਮੈਂ ਇਹ ਖਰਾਬ ਨਹੀਂ ਕਰਨੇ, ਕਿ ਜਦੋਂ ਘਰਾਂ ਵਿੱਚ ਕੰਮ ਕਰਨ ਜਾਂਦੀ ਉਦੋਂ ਗੰਦੇ ਪੀਲੇ ਪਾ ਜਾਂਦੀ ਸੀ, ਕਿਉਂਕਿ ਕਰਨਾ ਤਾਂ ਉਹਨੇ ਕੰਮ ਹੀ ਹੁੰਦਾ ਸੀ। ਫਿਰ ਉਹਨੇ ਕੀ ਉਹ ਕੱਪੜੇ ਸਾਂਭ ਕੇ ਰੱਖ ਲੈਣੇ, ਉਹ ਕੱਪੜੇ ਉਹਦੇ ਕੋਲ ਨਾ ਕਾਫੀ ਜੁੜ ਗਏ। ਜਿਵੇਂ ਉਹਨੇ ਆਪਦੇ ਘਰ ਦਾ ਨਾ ਇੱਕ ਟਰੰਕ ਸੀ ਜਿਹੜਾ ਉਹਦੀ ਮਾਂ ਨੇ ਉਹਨੂੰ ਦਿੱਤਾ ਸੀ ਵਿਆਹ ਵੇਲੇ, ਉਹ ਕਾਫੀ ਭਰ ਗਿਆ। ਅਤੇ ਉਹਨੇ ਸੋਚਿਆ, ਉਹਦਾ ਜਿਹੜਾ ਹਸਬੈਂਡ ਸੀ ਉਹ ਕਹਿੰਦਾ ਕਿ ਤੂੰ ਪਾ ਕੇ ਜਾਇਆ ਕਰ ਰੋਜ਼ ਦੇ ਕੱਪੜੇ ਅਤੇ ਤੂੰ ਐਵੇਂ ਇਹਨਾਂ ਨੂੰ ਕਿਉਂ ਜੋੜੀ ਜਾਂਦੀ ਹੈ? ਅਤੇ ਉਹ ਆਂਹਦੀ ਕਿ ਨਹੀਂ, ਮੈਨੂੰ ਨਾ ਇਹ ਕੱਪੜੇ ਬਹੁਤ ਸੋਹਣੇ ਲੱਗਦੇ ਨੇ, ਕਿ ਸੋਹਣੇ ਆ, ਨਵੇਂ ਨਵੇਂ ਕੱਪੜੇ ਨੇ ਅਤੇ ਮੇਰਾ ਜੀਅ ਨਹੀਂ ਕਰਦਾ ਕਰਨਾ ਤਾਂ ਮੈਂ ਕੰਮ ਹੀ ਹੁੰਦਾ ਘਰਾਂ ਵਿੱਚ, ਉਹ ਮੈਂ ਉਹ ਕੱਪੜੇ ਪਾਏ ਕਰ ਲੈਂਦੀ ਹਾਂ। ਉਹ ਫਿਰ ਉਹਨੂੰ ਕੁਛ ਨਹੀਂ ਆਂਹਦਾ। ਅਤੇ ਪਰ ਉਹ ਕੁੜੀ ਦਾ ਦਿਮਾਗ ਚੱਲਦਾ ਪਿਆ ਸੀ ਬਹੁਤ ਜ਼ਿਆਦਾ। ਉਹਨੇ ਨਾ ਟਰੰਕ ਜਦੋਂ ਭਰ ਗਿਆ ਨਾ ਉਹਦੇ ਕੱਪੜਿਆਂ ਦਾ, ਕਿ ਘੱਟੋ ਘੱਟ ਹੀ ਉਹਦੇ ਕੋਲ ਵੀਹ ਪੱਚੀ ਸੂਟ ਹੋ ਗਏ, ਉਹ ਬੜੀ ਕੀ ਹੈਗੀ ਸੀ। ਉਹਨੇ ਨਾ ਆਪਦੇ ਜਿਹੜੇ ਪੈਸੇ ਜੋੜੇ ਹੋਏ ਸੀ ਉਹਨਾਂ ਵਿੱਚੋਂ ਇੱਕ ਪ੍ਰੈਸ ਲਈ।
ਠੀਕ ਹੈ। ਪ੍ਰੈਸ ਲੈ ਕੇ ਅਤੇ ਉਹ ਕੁੜੀ ਨੇ ਨਾ ਸਾਰੇ ਕੱਪੜੇ ਵਧੀਆ ਪ੍ਰੈਸ ਕਰਤੇ, ਜਿੰਨਾ ਉੱਤੇ ਬੋਰ ਆਈ ਸੀ ਵਗੈਰਾ, ਜਿਹੜੇ ਲੋਕਾਂ ਦੇ ਘਰਾਂ 'ਚੋਂ ਉਹਨੂੰ ਮਿਲੇ ਸੀ ਕੱਪੜੇ, ਉਹਨਾਂ ਤੋਂ ਉਹਨੇ ਬੋਰ ਚੁਗ ਲਈ, ਹੱਥਾਂ ਨਾਲ ਚੁਗੀ। ਹਾਂ, ਉਹ ਪਾ ਕੀ ਕਰੇ, ਇੰਨੀ ਰੀਝ ਨਾਲ ਕੰਮ ਕਰਦੀ ਸੀ ਕਿ ਉਹਨੂੰ ਸਾਰੀ ਨੂੰ ਚੁੱਕ ਕੇ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਐਨ ਨਵਿਆਂ ਵਰਗੇ ਕਰ ਦਿੱਤੇ। ਅਤੇ ਉਹਨੇ ਨਾ ਜਦੋਂ ਉਹਦੇ ਕੋਲ ਸੂਟ ਕਾਫੀ ਹੋ ਗਏ ਅਤੇ ਉਹਨੇ ਨਾ ਜਦੋਂ ਉਸੇ ਸ਼ਹਿਰ ਵਿੱਚ ਵੇਚਦੀ ਗਈ, ਫਿਰ ਤਾਂ ਲੋਕਾਂ ਨੂੰ ਪਤਾ ਲੱਗ ਜਾਣਾ ਸੀ ਕਿ ਹਾਂ ਕਿ ਇਹ ਤਾਂ ਐਵੇਂ ਲੋਕਾਂ ਘਰੋਂ ਲਿਆ ਕੇ ਅਤੇ ਵੇਚਦੀ। ਉਹ ਨਾ ਦੂਸਰੇ ਸ਼ਹਿਰ ਵਿੱਚ ਜਾ ਕੇ ਨਾ, ਸ਼ਹਿਰ ਜਾਂਦੀ, ਉੱਥੇ ਨਾ ਸ਼ਹਿਰ ਵਿੱਚ ਜਾ ਕੇ ਅਤੇ ਉਹਨੇ ਨਾ ਉੱਥੇ ਰੇਹੜੀ 'ਤੇ ਨਾ ਉਹਨਾਂ ਨੂੰ ਲਾ ਦਿੱਤਾ ਕਿ ਰੇਹੜੀਆਂ 'ਤੇ ਵੇਚਣ ਵਾਲੇ ਕਈ ਆਉਂਦੇ ਹੁੰਦੇ ਨੇ। ਉਹਨੇ ਲਾ ਦਿੱਤੇ ਅਤੇ ਉਹਨਾਂ ਨਾ ਇੱਕ ਸੂਟ ਵੇਚ ਗਿਆ ਬਸ, ਹੈ ਨਾ। ਇੱਕ ਸੂਟ ਜਿਵੇਂ ਵੇਚ ਗਿਆ ਕਿ ਸੱਠਾਂ ਸੱਤਰਾਂ ਰੁਪਈਆਂ ਦਾ, ਅਤੇ ਉਹਨੂੰ ਤਾਂ ਬੜੀ ਖੁਸ਼ੀ ਹੋਈ ਹੈ ਨਾ। ਸਾਰੀ ਦਿਹਾੜੀ ਕੰਮ ਸਾਰਾ ਕਰਕੇ ਅਤੇ ਉਹ ਸ਼ਹਿਰ ਚਲੀ ਜਾਂਦੀ ਸੀ ਅਤੇ ਉਦੋਂ ਪੰਜ ਦਸ ਰੁਪਈਏ ਖਰਚਾ ਹੁੰਦਾ ਸੀ ਅਤੇ ਬਾਕੀ ਉਹ ਉਹਨੂੰ ਕਮਾਈ। ਉਹਨੇ ਬੜੀ ਖੁਸ਼ ਹੋਈ ਜਿਸ ਦਿਨ ਪਹਿਲੇ ਦਿਨ ਉਹਦਾ ਇੱਕ ਸੂਟ ਵਿਕ ਗਿਆ, ਹੈ ਨਾ। ਅਤੇ ਉਹ ਬਹੁਤ ਹੀ ਜ਼ਿਆਦਾ ਮੋਟੀ, ਜਿਹੜੇ ਉਹਦੇ ਕੋਲ ਬਾਕੀ ਸੂਟ ਸੀ ਉਹ ਉਹ ਉਹਨੇ ਫਿਰ ਉਸ ਤਰ੍ਹਾਂ ਹੀ ਲੈ ਗਈ ਅਤੇ ਫਿਰ ਜਾ ਕੇ ਸੇਲ ਲਾ ਤੀ। ਇਸ ਤਰ੍ਹਾਂ ਉਹਦੇ ਹੌਲੀ ਹੌਲੀ ਸੂਟ ਵਿਕਣ ਲੱਗ ਪਏ ਕਿ ਹੋ ਮਹੀਨੇ ਦੋ ਮਹੀਨਿਆਂ ਵਿੱਚ ਵਧੀਆ ਵੀ ਸੂਟ ਵਿਕ ਜਾਂਦੇ ਜਿਹੜੇ ਪਿੰਡਾਂ ਵਿੱਚੋਂ। ਫਿਰ ਜਦੋਂ ਉਹ ਜਿਹੜੇ ਗਰੀਬਾਂ ਲੋਕ ਜਿਨ੍ਹਾਂ ਘਰੇ ਪੋਚਾ ਲਾਉਣ ਆਉਂਦੀ ਸੀ, ਉਹਨਾਂ ਨੂੰ ਕਹਿੰਦੀ ਸੀ ਕਿ ਮੈਨੂੰ ਬੰਦਿਆਂ ਦੇ ਵੀ ਕੱਪੜੇ ਦੇ ਦਿਆ ਕਰੋ ਅਤੇ ਮੇਰੇ ਬੱਚਿਆਂ ਨੂੰ ਵੀ ਦੇ ਦਿਓ, ਮੈਂ ਆਪਦੀ ਨਾ ਕਿਸੇ ਅਗਾਂਹ ਰਿਸ਼ਤੇਦਾਰੀ ਦਾ ਨਾਂ ਲੈ ਦੇਣਾ ਕਿ ਹਾਂ ਮੈਂ ਉਹਨੂੰ ਦੇਣੇ ਆ ਜਾਂ ਮੈਂ ਉਹਨਾਂ ਕੋਲ ਭੇਜਣੇ ਹੁੰਦੇ ਨੇ ਅਤੇ ਤੁਸੀਂ ਮੈਨੂੰ ਦੇ ਦਿਓ। ਉਹ ਬੰਦਿਆਂ ਦੇ ਵੀ ਕੱਪੜੇ ਲੈਣ ਲੱਗ ਪਈ, ਬੰਦਿਆਂ ਦੇ ਵੀ ਕਾਫੀ, ਤੁਹਾਨੂੰ ਪਤਾ ਪੈਂਟਾਂ ਪੁੰਟਾਂ ਵਧੀਆ ਵਿਕਣ ਲੱਗ ਪਈ। ਉਹ ਕਾਫੀ ਪੈਸਾ ਉਹਦੇ ਕੋਲ ਆਣ ਕੇ ਆ ਗਿਆ ਹੌਲੀ ਹੌਲੀ। ਫਿਰ ਉਹਨੇ ਜਿਹੜੇ ਪੈਸੇ ਸੀ, ਜਿਹੜੇ ਪੈਸਿਆਂ ਦੇ ਕੱਪੜੇ, ਉਹਨਾਂ ਵਿੱਚੋਂ ਅੱਧਿਆਂ ਵਿੱਚੋਂ ਕੱਪੜੇ ਲੈ ਲੈਂਦੀ ਹੁੰਦੀ ਸੀ, ਮੁੱਲ ਵੀ ਕੁਛ ਲੈ ਲੈਂਦੀ ਹੁੰਦੀ ਸੀ, ਜਿਵੇਂ ਬੁੜੀਆਂ ਵਾਲੇ ਸਟਿਚਿੰਗ ਕਰਨ ਵਾਲੇ ਲੈ ਲੈਂਦੀ ਹੁੰਦੀ ਸੀ। ਅਤੇ ਉਹਨੇ ਕਾਫੀ ਸਾਰੇ ਆਪਦਾ ਹੌਲੀ ਹੌਲੀ ਬਿਜ਼ਨਸ ਸ਼ੁਰੂ ਕਰ ਲਿਆ। ਫਿਰ ਉਹਨੇ ਉਹ ਜਿਹੜੇ ਪੈਸੇ ਇਕੱਠੇ ਹੋਏ, ਕਿਰਾਏ 'ਤੇ ਦੁਕਾਨ ਲੈ ਲੈਣੀ, ਛੋਟੀ ਜਿਹੀ ਦੁਕਾਨ ਲੈ ਕੇ ਅਤੇ ਉਹਨੇ ਆਪਦਾ ਕਰ ਲੈਣਾ ਕਰਨਾ ਮਹੀਨੇ ਦਾ, ਅਤੇ ਉਹ ਵਧੀਆ ਕਿਰਾਇਆ ਕਰੂਆ ਨਿਕਲਣ ਲੱਗ ਪਿਆ, ਸਾਰਾ ਕੁਛ ਵਧੀਆ ਹੋ ਗਿਆ। ਫਿਰ ਉਹਨੇ ਹੌਲੀ ਹੌਲੀ ਆਪਦੇ ਪੈਸਿਆਂ ਨੂੰ ਜੋੜ ਕੇ, ਜਿਹੜੇ ਪੈਸੇ ਸੀ ਫਿਰ ਉਹਨੇ ਸਾਰੇ ਜੋੜ, ਫਿਰ ਉਹਦੇ ਘਰ ਬੱਚਾ ਵੀ ਹੋਣ ਵਾਲਾ ਹੋ ਗਿਆ। ਫਿਰ ਉਹਦੇ ਤੋਂ ਝਾੜੂ ਪੋਚਾ ਬੜਾ ਔਖਾ ਲੱਗਦਾ ਹੁੰਦਾ ਸੀ ਅਤੇ ਉਹਦੇ ਘਰ ਵਾਲੇ ਨੇ ਕਿਹਾ ਕਿ ਤੂੰ ਛੱਡ ਦੇ। ਉਹਨੇ ਜੇ ਮੈਂ ਛੱਡ ਦਿੱਤਾ ਕੰਮ, ਫਿਰ ਮੈਨੂੰ ਕੱਪੜੇ ਕਿੱਥੋਂ ਆਉਣਗੇ ਕਿ ਜਿਹੜੇ ਥੋੜ੍ਹੇ ਬਹੁਤੇ ਆ ਜਾਂਦੇ? ਉਹ ਕਹਿੰਦਾ ਕਿ ਤੂੰ ਥੋੜ੍ਹੇ ਟਾਈਮ ਦੀ ਛੁੱਟੀ ਲੈ ਲੈ, ਫਿਰ ਚਲੀ ਜਾਈਂ ਕਰੀਂ ਕੰਮ 'ਤੇ। ਅਤੇ ਤੂੰ ਉਹ ਉਹ ਨਹੀਂ ਕਰਦੀ। ਫਿਰ ਉਹ ਇਕੱਲੇ ਆਪਦੀ ਦੁਕਾਨ ਸਾਂਭਦੀ, ਜਦੋਂ ਉਹਦਾ ਬੱਚਾ ਹੋਣ ਵਾਲਾ ਹੋ ਜਾਂਦਾ, ਫਿਰ ਉਹ ਦੁਕਾਨ ਸਾਂਭਦੀ, ਫਿਰ ਉਹ ਪੈਸੇ ਕਾਫੀ ਜੁੜ ਜਾਂਦੇ ਨੇ। ਉਹ ਸੋਚਦੀ ਹੈ ਕਿ ਹਾਂ ਮੈਂ ਡਿਲੀਵਰੀ ਆਪਦੀ, ਮਤਲਬ ਕਿ ਮੇਰੇ ਉਹ ਜਵਾਕ ਹੋ ਜਾਵੇ ਅਤੇ ਮੈਂ ਟੈਨਸ਼ਨ ਫਰੀ ਹੋ ਜਾਵਾਂਗੀ, ਹੈ ਨਾ, ਕਿ ਫਿਰ ਮੈਂ ਕੁਛ ਕਰਾਂਗੀ। ਉਹਦੇ ਕੋਲ ਪੈਸਾ ਹੋ ਜਾਂਦਾ ਕਾਫੀ। ਫਿਰ ਜਦ ਜਵਾਕ ਹੋ ਜਾਂਦਾ ਫਿਰ ਉਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਉਹਦਾ ਹਸਬੈਂਡ ਵੀ ਫਿਰ ਉਹਦੇ ਨਾਲ ਦੁਕਾਨ 'ਤੇ ਕੰਮ ਕਰਨ ਦਾ ਹੈ, ਉਹਦੀ ਥਾਂ 'ਤੇ ਫਿਰ ਉਹ ਕੱਪੜਾ ਲੀੜਾ ਵੇਚਦਾ, ਉਹਦੀ ਉਹਦੀ ਕਾਫੀ ਪਹਿਚਾਣ ਬਣ ਜਾਂਦੀ ਹੈ। ਅਤੇ ਪਹਿਲਾਂ ਤਾਂ ਗਰੀਬ ਜਨਤਾ ਹੀ ਆਉਂਦੀ ਸੀ, ਫਿਰ ਉਹ ਵਧੀਆ ਵੀ ਆਉਣ ਲੱਗ ਪਈ। ਜਦੋਂ ਨਵਾਂ ਕੱਪੜਾ ਆਉਣ ਲੱਗ ਪਿਆ, ਫਿਰ ਤਾਂ ਵਧੀਆ ਤਰ੍ਹਾਂ ਦੀਆਂ ਲੇਡੀਜ਼ ਨੇ ਵੀ ਜਾਣਾ ਸੀ। ਹੌਲੀ ਹੌਲੀ ਉਹਨੇ ਇਸ ਤਰ੍ਹਾਂ ਹੀ ਵਧੀਆ ਦੁਕਾਨ ਖੜ੍ਹੀ ਕਰ ਲਈ, ਉਹਨੇ ਦੁਕਾਨ ਆਪਣੀ ਲੈ ਲਈ ਜਦੋਂ ਬੱਚਾ ਹੋਇਆ। ਉਹਦੇ ਕੋਲ ਬੱਚਾ ਹੋਇਆ ਪਹਿਲਾਂ, ਲੜਕਾ ਲੜਕਾ ਹੋਇਆ ਉਹਦੇ ਘਰੇ ਬੱਚਾ, ਅਤੇ ਉਹ ਲੜਕਾ ਹੋਇਆ ਅਤੇ ਉਹਨੇ ਉਹ ਫਿਰ ਜਦੋਂ ਥੋੜ੍ਹੇ ਟਾਈਮ, ਪਤਾ ਤੁਹਾਨੂੰ ਗਰੀਬਾਂ ਦੇ ਕਿਹੜਾ ਇੰਨਾ ਚਿਰ ਮੰਜੇ 'ਤੇ ਬਹਿੰਦੇ ਨੇ, ਫਿਰ ਉਹ ਜਾਣ ਲੱਗ ਪਈ ਦੁਕਾਨ 'ਤੇ। ਫਿਰ ਉਹਨਾਂ ਨੇ ਜਿਹੜੀ ਮੁੱਲ ਦੁਕਾਨ ਲੈ ਲਈ, ਹੌਲੀ ਹੌਲੀ ਉਹਨਾਂ ਨੇ ਆਪਦਾ ਉੱਥੇ ਹੀ ਦੁਕਾਨ ਦੇ ਉੱਤੇ ਹੀ ਆਪਦੇ ਦੋ ਕਮਰੇ ਬਣਾ ਕੇ, ਇੱਕ ਕਮਰਾ ਬਣਾ ਕੇ ਅਤੇ ਅੱਗੇ ਵਧੀਆ ਆਪਦਾ ਉੱਥੇ ਹੀ ਰਹਿਣ ਲੱਗ ਪਏ ਉੱਥੇ ਹੀ। ਫਿਰ ਉਹਨਾਂ ਨੂੰ ਦੁਕਾਨ ਤੋਂ ਵਧੀਆ ਖਰਚਾ ਤੁਰਨ ਲੱਗ ਪਿਆ। ਫਿਰ ਉਹ ਹੌਲੀ ਹੌਲੀ ਉਹਨੇ ਆਪਦਾ ਮੁੰਡਾ ਪੜ੍ਹਾਇਆ ਅਤੇ ਉਹਦੀ ਲਾਈਫ ਇੰਨੀ ਕੁ ਵਧੀਆ ਉਹਨੂੰ ਦਿੱਤੀ ਕਿ ਗੱਲ ਹੀ ਛੱਡ ਦਿਓ। ਇਸੇ ਤਰ੍ਹਾਂ ਹੀ ਤੁਹਾਨੂੰ ਦੱਸਦਾ, ਉਹਨਾਂ ਨੇ ਹੌਲੀ ਹੌਲੀ ਇੱਕ ਦੁਕਾਨ ਤੋਂ ਦੋ ਦੁਕਾਨਾਂ ਕਰ ਲਈਆਂ। ਘਰ ਵਾਲਾ ਅੱਡ ਬੰਦਿਆਂ ਵਾਲੇ ਕੱਪੜੇ ਲੈਂਦਾ ਸੀ ਅਤੇ ਬੁੜੀ ਉਹ ਲੇਡੀਜ਼ ਵਾਲੇ ਰੱਖਦੀ ਸੀ। ਇਸੇ ਤਰ੍ਹਾਂ ਹੀ ਉਹਨਾਂ ਨੇ ਆਪਦਾ ਬੱਚਾ ਸੀ ਜਿਹੜਾ ਮੁੰਡਾ ਸੀ, ਉਹਨੂੰ ਵਧੀਆ ਪੜ੍ਹਾਇਆ ਲਿਖਾਇਆ, ਵਧੀਆ ਜ਼ਿੰਦਗੀ ਦਿੱਤੀ, ਬਹੁਤ ਵਧੀਆ ਰਹਿ ਗਿਆ। ਬਾਅਦ ਵਿੱਚ ਦੋ ਦੁਕਾਨਾਂ, ਤੁਹਾਨੂੰ ਪਤਾ ਕਿੰਨੀ ਕਮਾਈ ਆਉਂਦੀ ਹੈ, ਤਾਂ ਤੁਸੀਂ ਵੀ ਸੋਚ ਸਕਦੇ ਹੋ। ਇਸ ਕਰਕੇ ਕਹਿੰਦੇ ਆ ਕਿ ਜਿਹਨੇ ਕੁਛ ਕਰਨਾ ਹੋਵੇ ਨਾ, ਉਹਨੇ ਕਰ ਹੀ ਲੈਣਾ ਹੁੰਦਾ, ਜਿਹਨੇ ਕੁਛ ਨਹੀਂ ਕਰਨਾ ਹੁੰਦਾ, ਉਹਨੇ ਨਹੀਂ ਕਰਨਾ ਹੁੰਦਾ। ਠੀਕ ਹੈ, ਅਤੇ ਇਹ ਨਾ ਸੋਚਿਆ ਕਰੋ ਕਿ ਹਾਂ ਸਾਡੇ ਤੋਂ ਨਹੀਂ ਹੋਣਾ, ਅਸੀਂ ਨਹੀਂ ਕਰ ਸਕਦੇ। ਕੁਛ ਵੀ ਤੁਸੀਂ ਕਰ ਸਕਦੇ ਆ। ਹਾਂ ਕਿ ਥੋੜ੍ਹਾ ਜਿਹਾ ਉੱਠਣਾ ਤਾਂ ਔਖਾ ਲੱਗਦਾ ਕਿ ਟਾਈਮ ਤਾਂ ਉਹਨੂੰ ਉਹਦੀ ਸਾਰੀ ਲਾਈਫ ਹੀ ਲੱਗ ਗਈ ਇੱਕ ਵਧੀਆ ਸਾਰਾ ਕੁਛ ਬਣਾਉਣ 'ਤੇ। ਉਹ ਬਜ਼ੁਰਗ ਹੋ ਗਈ ਸੀ ਜਦੋਂ ਉਹਦੇ ਕੋਲ ਦੋ ਦੁਕਾਨਾਂ ਹੋ ਗਈਆਂ ਸੀ, ਪਰ ਹਾਂ ਫਿਰ ਵੀ ਉਹਨੇ ਹਿੰਮਤ ਤਾਂ ਨਹੀਂ ਹਾਰੀ, ਕਿਸੇ ਵੱਲ ਦੇਖਿਆ ਤਾਂ ਨਹੀਂ। ਜੇ ਉਹ ਚਾਹੁੰਦੀ ਤਾਂ ਹਾਂ ਦਿਹਾੜੀ ਕਰਕੇ, ਹਾਂ ਜਿਹੜੇ ਸੂਟ ਲੋਕ ਦਿੰਦੇ ਸੀ, ਜੇ ਉਹਦਾ ਦਿਮਾਗ ਯੂਸ ਨਾ ਕਰਦੀ ਅਤੇ ਉਹਨਾਂ ਨੂੰ ਪਾ ਕੇ ਹੰਢਾ ਕੇ ਅਤੇ ਫਿਰ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਣ 'ਤੇ ਰਹਿਣਾ ਸੀ। ਪਰ ਉਹਨੇ ਆਪਦਾ ਦਿਮਾਗ ਯੂਸ ਕੀਤਾ ਅਤੇ ਉਹਨੇ ਵਧੀਆ ਕੱਪੜੇ ਕੱਢ ਕੇ ਅਤੇ ਉਹਨੇ ਥੋੜ੍ਹੀ ਬਹੁਤੇ ਆਪਦੇ ਕੱਪੜਿਆਂ ਵਿੱਚ ਥੋੜ੍ਹੀ ਬਹੁਤੀ ਚੀਜ਼ ਕਿ ਵੱਧ ਵੀ ਕਰ ਦਿੰਦੀ ਸੀ, ਜਿੱਥੋਂ ਕਿਤੋਂ ਮਾੜਾ ਮੋਟਾ ਲੱਗਦਾ ਸੀ ਉੱਥੇ ਕੋਈ ਡਿਜ਼ਾਇਨ ਪਾ ਦਿੰਦੀ ਸੀ ਜਾਂ ਕਿੱਦਾਂ ਕੁਛ ਵੀ ਕਰਵਾ ਦਿੰਦੀ ਸੀ। ਫਿਰ ਉਹਦਾ ਬਹੁਤ ਵਧੀਆ ਕੰਮ ਚੱਲਿਆ ਅਤੇ ਵਧੀਆ ਲਾਈਫ ਆਪਦੇ ਮੁੰਡੇ ਨੂੰ ਵੀ ਵਧੀਆ ਲਾਈਫ ਦਿੱਤੀ। ਅਤੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਤੇ ਆ ਮਿਲਦੇ ਆਪਾਂ ਨਵੀਂ ਵੀਡੀਓ ਵਿੱਚ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।